ਖੰਨਾ ਦੇ ਲਕਸ਼ਮੀ ਨਰਾਇਣ ਮੰਦਿਰ ਨੇੜੇ ਲਾਲੀ ਦੀ ਕੋਠੀ ਕੇਹਰ ਸਿੰਘ ਕਲੋਨੀ ਵਿੱਚ ਹੋਈ ਚੋਰੀ। ਮੰਦਰਾਂ ਦਾ ਗੱਲਾ ਤੋੜ ਕੇ ਹਜ਼ਾਰਾਂ ਰੁਪਏ ਕੀਤੇ ਸ- ਚੋਰੀ। ਸੀਸੀਟੀਵੀ ਕੈਮਰੇ ਵਿੱਚ ਚੋਰ ਦੀ ਤਸਵੀਰ ਆਈ ਸਾਹਮਣੇ। ਧਾਰਮਿਕ ਸਥਾਨਾਂ ਤੇ ਚੋਰੀਆਂ ਕਰਨ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ ਹੈ। ਸ਼ਿਵਪੁਰੀ ਮੰਦਿਰ ਦੀ ਚੋਰੀ ਨੂੰ ਛੱਡ ਕੇ ਹਜੇ ਤੱਕ ਮੰਦਿਰ ਤੇ ਧਾਰਮਿਕ ਸਥਾਨਾਂ 'ਚ ਹੋਈਆਂ ਚੋਰੀਆਂ ਦਾ ਕੋਈ ਵੀ ਸੁਰਾਗ ਨਹੀਂ ਲੱਭ ਪਾਈ ਪੁਲਿਸ। ਦੋ ਦਿਨ ਪਹਿਲਾਂ ਹੀ ਮਾਂ ਬੰਗਲਾ ਮੁਖੀ ਮੰਦਿਰ ਵਿੱਚ ਵੀ ਚੋਰਾਂ ਵੱਲੋਂ ਗੱਲੇ ਦਾ ਤਾਲਾ ਤੋੜ ਕੇ ਹਜ਼ਾਰਾਂ ਰੁਪਏ ਚੋਰੀ ਕਰ ਲਏ ਗਏ ਸਨ, ਪਰ ਹਜੇ ਤੱਕ ਚੋਰਾਂ ਦਾ ਕੁਝ ਵੀ ਪਤਾ ਨਹੀਂ ਲੱਗਿਆ।
ਹੈ, ਉੱਥੇ ਕੋਈ ਇੱਟ ਨਹੀਂ ਗਿਰੀ। ਫਿਰ ਮੈਂ ਇਹਨਾਂ ਨੂੰ ਇਹ ਕਿਹਾ, ਤੁਸੀਂ ਕਹਿੰਦੇ ਹੋ ਵੀ ਉਹ ਗੇਟ ਦੇ ਅੰਦਰੋਂ ਦੀ ਆਇਆ ਤੇ ਗੇਟ ਦੇ ਅੰਦਰੋਂ ਦੀ ਗਿਆ। ਮੈਂ ਕਿਹਾ ਉਹ ਇੰਨਾ ਬੰਧਨਵਾਰ, ਇੰਨਾ ਖੰਭਣੀ ਹੈ ਨਾ, ਉਹਦੀ ਲੱਤ ਲੁੱਤ ਲੱਗ ਕੇ ਟੁੱਟ ਸਕਦੀ, ਉਹ ਕਿਉਂ ਨਹੀਂ ਟੁੱਟਿਆ?
ਗਣੇਸ਼ ਲక్ష్ਮੀ ਨਾਰਾਇਣ ਮੰਦਿਰ, ਦਲੀਪ ਸਿੰਘ ਨਗਰ, ਖੰਨਾ ਤੇ
ਕਿੰਨੇ ਕੁ ਵਜੇ ਲੱਗਿਆ ਤੁਹਾਨੂੰ ਪਤਾ ਵੀ ਜਿਹੜੀ ਹੈ?
ਅਸੀਂ ਤਾਂ ਸਵੇਰੇ ਪੰਜ ਸਵਾ ਪੰਜ ਵਜੇ ਆਉਂਦੇ ਹਾਂ।
ਅੱਛਾ।
ਆ ਕੇ ਦੇਖਿਆ ਤੇ ਆਹ ਆਹ ਕੰਮ ਹੋਇਆ।
ਗੱਲਾ ਤੋੜਿਆ ਗਿਆ?
ਗੱਲਾ ਤੋੜਿਆ ਗਿਆ।
ਕਿੰਨਾ ਕੁ ਸੀਗਾ ਵਿੱਚ ਚੜਾਵਾ?
ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਹੋਇਆ।
ਤੇ ਬਾਹਰ ਤਾਲੇ ਤੋਂ ਲੱਗੇ ਹੋਏ ਸੀਗੇ?
ਬਾਹਰ ਤਾਲੇ ਲੱਗੇ ਹੋਏ ਆ ਜੀ।
ਤੇ ਕਿੱਥੋਂ ਐਂਟਰੀ ਕੀਤੀ?
ਟੱਪ ਕੇ ਜੀ। ਇਹ ਵੀ ਹੁਣ ਆਪਾਂ ਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਅੱਛਾ, ਤੇ ਫਿਰ ਹੁਣ ਪੁਲਿਸ ਆ ਗਈ?
ਪੁਲਿਸ ਆ ਗਈ।
ਕੈਮਰੇ ਕੂਮਰੇ ਲੱਗੇ ਹੋਏ ਨੇ ਕਿ ਨਹੀਂ?
ਨਹੀਂ, ਕੈਮਰਾ ਨਹੀਂ ਲੱਗਾ।
ਕੈਮਰੇ ਲੱਗੇ ਨਹੀਂ ਹੋਏ।